ਇਹ ਦੇਖੋ, ਜਿਹੜੇ ਬੱਚਿਆਂ ਦਾ ਨਾ ਦਸਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦਾ ਹੁੰਦਾ, ਇਹ ਇਹ ਸ਼ੁਰੂਆਤ ਹੁੰਦੀ ਹੈ ਕਿਸੇ ਵੀ ਅ, ਗਲਤ ਸੰਗਤ ਦੇ ਵਿੱਚ ਜਾਣਾ, ਚਾਹੇ ਨਸ਼ਿਆਂ ਦੇ ਵਿੱਚ ਜਾਣਾ, ਡਰੱਗਜ਼ ਨਾਲ। ਡਰੱਗਜ਼ ਇੱਕ ਇਹੋ ਜਿਹਾ ਮੁੱਦਾ ਹੈ, ਇਹਨੂੰ ਹਰ ਇੱਕ ਦੇ ਨਾਲ ਰਿਲੇਟ ਕੀਤਾ ਜਾਂਦਾ ਹੈ, ਚਾਹੇ ਉਹ ਗੈਂਗਸਟਰ ਹੈ, ਚਾਹੇ ਕੋਈ ਗੁੰਡਾਗਰਦੀ ਹੈ, ਚਾਹੇ ਕੋਈ ਲੈਂਡ ਮਾਫੀਆ, ਉਹ ਹਰ ਇੱਕ ਦੇ ਨਾਲ ਜੁੜਦਾ ਹੈ। ਬੱਚਿਆਂ ਨੂੰ ਜੇ ਅੱਜ ਦੇ ਟਾਈਮ ਦੇ ਵਿੱਚ ਸਾਂਭ ਲਈਏ ਤਾਂ ਬਹੁਤ ਸੌਖਾ ਹੈ, ਕਿਉਂਕਿ ਜਦੋਂ ਨਸ਼ੇ ਦੇ ਵਿੱਚ ਪੈ ਗਿਆ ਕੋਈ, ਉਸ ਨੂੰ ਕੱਢਣ ਵਾਸਤੇ ਬਹੁਤ ਜ਼ਿਆਦਾ ਜ਼ੋਰ ਲੱਗਦਾ ਤੇ ਉਹਨਾਂ ਸਿਸਟਮ ਬਣਾਉਣ ਵਾਸਤੇ, ਡੀ ਐਡਿਕਸ਼ਨ ਸੈਂਟਰਾਂ ਵਾਸਤੇ ਤਾਂ ਬਹੁਤ ਜ਼ਿਆਦਾ ਔਖਾ ਹੈ। ਇਸ ਕਰਕੇ
ਜਿਹੜੇ ਸਾਡੇ ਪੰਜਾਬ ਦੇ ਵਿੱਚ ਇੱਕ ਨਸ਼ਿਆਂ ਦਾ ਛੇਵਾਂ ਦਰਿਆ ਵਗ ਪਿਆ ਸੀ, ਉਹਦੇ ਲਈ ਹੁਣ ਪੰਜਾਬ ਦੇ ਜਿਹੜੇ ਅ, ਵਾਸੀ ਨੇ ਉਹ ਸੁਚੇਤ ਹੋ ਚੁੱਕੇ ਨੇ। ਉਹਨਾਂ ਨੂੰ ਪਤਾ ਹੈ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਦਲਦਲ ਦੇ ਵਿੱਚ ਫਸਦੀ ਜਾ ਰਹੀ ਸੀ। ਉਹਨੂੰ ਕੱਢਣ ਦੇ ਲਈ ਪੰਜਾਬ ਵਾਸੀਆਂ ਨੇ ਪਿੰਡ ਪੱਧਰ ਤੇ, ਸ਼ਹਿਰਾਂ ਦੇ ਵਿੱਚ, ਵਾਰਡ ਦੇ ਵਿੱਚ, ਪੰਜਾਬ ਦੇ ਵਿੱਚ ਇਹ ਇੱਕ ਤਹੱਈਆ ਕੀਤਾ ਹੈ ਕਿ ਜਿਹੜਾ ਇਹ ਨਸ਼ਿਆਂ ਦਾ ਕੋਹੜ ਪੰਜਾਬ ਦੇ ਵਿੱਚ ਸੀ, ਉਹਨੂੰ ਅ, ਠੱਲ ਪਾਉਣ ਦੇ ਲਈ ਸਾਰੇ ਉਪਰਾਲਾ ਕਰ ਰਹੇ ਨੇ ਤਾਂ ਕਿ ਨੌਜਵਾਨਾਂ ਨੂੰ ਬਚਾਇਆ ਜਾ ਸਕੇ, ਦੇਸ਼ ਦੇ ਭਵਿੱਖ ਨੂੰ ਬਚਾਇਆ ਜਾ ਸਕੇ।
ਜਿੱਥੇ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਇਹ ਮੰਗ ਕੱਲੀ ਸਾਡੀ ਨਹੀਂ ਜਾਂ ਮੇਰੀ ਨਹੀਂ, ਇਹ ਪੂਰੇ ਪੰਜਾਬ ਦੀ ਮੰਗ ਹੈ ਕਿ ਪੰਜਾਬ Nasha Mukt ਹੋਵੇ, ਤੇ ਜਿਹੜੇ ਇਹ Nasha Mukt ਪੰਜਾਬ ਹੋਊਗਾ, ਉਹ ਇੱਕ ਜੜ ਤੋਂ ਹੋਊਗਾ। ਜਿੱਥੇ ਅੱਜ ਇਹ ਵੱਖ-ਵੱਖ ਸਕੂਲ ਦੇ ਬੱਚੇ ਇਕੱਠੇ ਹੋਏ ਨੇ, ਯੂਥ ਇਕੱਠਾ ਹੋਇਆ, ਮੇਰਾ ਮੰਨਣਾ ਇਹ ਹੈ ਵੀ ਜਿਹੜੀ ਯੂਥ ਹੈ, ਯੁਵਾ ਸ਼ਕਤੀ ਹੈ, ਉਹ ਜਿਹੜਾ ਇੱਕ ਬੂਟਾ ਲੱਗ ਚੁੱਕਿਆ, ਉਹ ਇਹ ਯੂਥ ਹੀ ਖਤਮ ਕਰ ਸਕਦਾ ਹੈ। ਇਹਨਾਂ ਦੇ ਥਰੂ ਜਿਹੜਾ ਅੱਗੇ ਅੱਗੇ ਇੱਕ ਚੇਨ ਚੱਲੇਗੀ ਤੇ Nasha Mukt ਪੰਜਾਬ ਹੋਵੇਗਾ, ਜਿੱਥੋਂ ਬਹੁਤ ਵੱਖ-ਵੱਖ ਸਪੋਰਟਸਮੈਨ, ਜਿਹੜੀਆਂ ਐਕਟੀਵਿਟੀਆਂ ਨੇ, ਜਿੱਥੇ ਹੋਰ ਸਟੇਟਾਂ ਅੱਗੇ ਨੇ, ਉੱਥੇ ਮੈਂ ਚਾਹੁੰਦਾ ਵੀ ਪੰਜਾਬ ਵੀ ਵੱਧ ਤੋਂ ਵੱਧ ਵੱਧ ਚੜ੍ਹ ਕੇ ਹਿੱਸਾ ਲਵੇ।
ਜਿਹੜੀ ਨਸ਼ਿਆਂ ਦੇ ਖਿਲਾਫ Rally ਸਮਰਾਲੇ ਸ਼ਹਿਰ ਵਿੱਚ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਵੱਖ-ਵੱਖ ਸਕੂਲਾਂ ਦੇ ਵਿੱਚੋਂ ਬੱਚਿਆਂ ਨੂੰ ਬੁਲਾਇਆ ਗਿਆ। ਸੋ ਇਹ ਸ਼- ਅ, ਨਸ਼ੇ ਦੀ ਜਿਹੜੀ ਸ਼ੁਰੂਆਤ ਹੁੰਦੀ ਹੈ, ਉਹ ਇਸੇ ਉਮਰ ਤੋਂ ਹੁੰਦੀ ਹੈ। ਸੋ ਜੇ ਨਸ਼ਿਆਂ ਨੂੰ ਠੱਲ ਪਾਣੀ ਹੈ, ਜੇ ਗੋਡਿਆਂ ਥੱਲੇ ਨਸ਼ਾ ਰੂਪੀ ਜਿਹੜਾ ਜਾਨਵਰ ਆਪਾਂ ਦੇਣਾ ਹੈ, ਸੋ ਇੱਥੇ ਜੇ ਆਪਾਂ ਰੋਕ ਲਵਾਂਗੇ, ਸੋ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਉਹ ਸੁਖੀ ਹੋਣਗੀਆਂ। ਤੇ ਜਿਹੜਾ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਇਹ ਕਹਿ ਕੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਪੰਜਾਬ ਤਰੱਕੀ ਦੀ ਰਾਹ ਤੇ ਚੱਲੇਗਾ।
ਆ ਪੂਰੇ ਸਮਰਾਲੇ ਦੇ ਸਕੂਲਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਬੱਚੇ ਆਏ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸ਼ੁਰੂਆਤ ਆ ਉਹ ਇਹੀ ਕਲਾਸਾਂ ਤੋਂ ਹੁੰਦੀ ਹੈ। ਇਹ ਕਲਾਸਾਂ ਨੂੰ ਆਪਾਂ ਸੰਭਾਲ ਲਿਆ ਤਾਂ ਜਿਹੜੀ ਇਹ Rally ਆਪਣੀ ਇਹ ਸਫਲ ਹੋ ਸਕਦੀ ਹੈ ਤੇ ਆਪਣੇ ਪੰਜਾਬ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕਦਾ, ਜਿਹੜਾ ਕਿ ਦਲਦਲ ਦੇ ਵਿੱਚ ਜਾ ਰਿਹਾ ਹੈ।
ਜਿਹੜੀ ਅੱਜ ਦੀ Rally ਹੈ, ਇਹਦੇ ਲਈ ਜੋ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ, ਉਹਨੂੰ ਠੱਲ ਪਾਉਣ ਵਾਸਤੇ ਜੋ ਨੌਜਵਾਨ ਪੀੜ੍ਹੀ ਆ ਉਹ ਲਾਮਬੰਦ ਹੋ ਰਹੀ ਆ ਤੇ Rally ਨਿਕਲ ਰਹੀ ਆ। ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਵੀ ਜਿਸ ਤਰ੍ਹਾਂ ਟੀਕੇ ਹੋ ਗਏ, ਚਿੱਟਾ ਹੋ ਗਿਆ, ਅਫੀਮ ਹੋ ਗਈ, ਇਹੋ ਜਿਹੇ ਨਸ਼ਿਆਂ ਨੂੰ ਲਾਹਨਤ ਪਾ ਕੇ ਇੱਕ ਸੁਖੀ ਜੀਵਨ, ਵਧੀਆ ਜੀਵਨ, ਸੁਚੱਜਾ ਜੀਵਨ ਜੀਈਏ।